ਜੇ ਨਸਿਆ ਤਾਂ ਜੱਟ ਦਾ ਪੁੱਤ ਨਾ ਆਖਿਓ। ਆਹ ਜਾਂਦੀ ਵਾਰ ਦੇ ਬੋਲ ਨੇ ਸਦਾ ਲਈ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਲਾ ਦਿੱਤਾ ਫੈਜ਼ਲ ਜੱਟ ਹੰਜ ਨੂੰ। ਸੋ ਆਖਿਰ ਕੌਣ ਸੀ ਪਾਕਿਸਤਾਨ ਦਾ ਫੈਜ਼ਲ ਹੰਜ ਜੱਟ ਤੇ ਕਿਵੇਂ ਮਾਰਿਆ ਗਿਆ ਜੱਟ? ਫੈਜ਼ਲ, ਜਿਸ ਦਾ ਜਨਮ ਪਿੰਡ ਹੰਜ, ਤਹਿਸੀਲ ਖੈਰਾ, ਜ਼ਿਲ੍ਹਾ ਗੁਜਰਾਤ, ਪਾਕਿਸਤਾਨ ਵਿੱਚ ਹੋਇਆ। ਜੀ ਹਾਂ, ਗੁਜਰਾਤ ਜੋ ਕਿ ਪਾਕਿਸਤਾਨ ਵਿੱਚ ਵੀ ਪੈਂਦਾ ਹੈ, ਪਰ ਕੁਝ ਲੋਕ ਸਮਝ ਰਹੇ ਸੀ ਗੁਜਰਾਤ ਦਾ ਨਾਮ ਸੁਣ ਕੇ ਕਿ ਸ਼ਾਇਦ ਇੰਡੀਆ ਵਿੱਚ ਹੋਇਆ ਹੈ, ਪਰ ਨਹੀਂ, ਇਹ ਗੁਜਰਾਤ ਪਾਕਿਸਤਾਨ ਵਾਲਾ ਹੈ। ਪਾਕਿਸਤਾਨ ਦੇ ਕਈ ਨਿਊਜ਼ ਚੈਨਲ ਦੱਸ ਰਹੇ ਨੇ ਕਿ ਕਈ ਸਾਲ ਪਹਿਲਾਂ ਫੈਜ਼ਲ ਯੂਨਾਨ ਚਲਿਆ ਗਿਆ ਸੀ, ਪਰ ਉੱਥੇ ਮਨੁੱਖੀ ਤਸਕਰੀ ਦੇ ਮਾਮਲੇ 'ਚ ਜਦੋਂ ਫੜਿਆ ਗਿਆ ਤਾਂ ਫੈਜ਼ਲ ਨੂੰ ਵਾਪਸ ਪਾਕਿਸਤਾਨ ਭੇਜ ਦਿੱਤਾ ਗਿਆ। ਪਾਕਿਸਤਾਨ ਆ ਕੇ ਫੈਜ਼ਲ ਨੇ ਇੱਕ ਵੱਡਾ ਡਰੱਗ ਦਾ ਰੈਕਟ ਸ਼ੁਰੂ ਕਰ ਦਿੱਤਾ ਤੇ ਇਸ ਵਿੱਚ ਕਈ ਪੁਲਿਸ ਵਾਲੇ ਵੀ ਸ਼ਾਮਿਲ ਸਨ। ਫੈਜ਼ਲ ਜੱਟ ਪੁਲਿਸ ਨੂੰ ਮੋਟੇ ਤੌਰ ਤੇ ਮਹੀਨਾ ਦਿੰਦਾ ਸੀ ਤੇ ਇਹੀ ਹੀ ਵਜ੍ਹਾ ਉਸ ਦੀ ਮੌਤ ਦੀ ਬਣੀ। ਫੈਜ਼ਲ ਦਾ ਪਰਿਵਾਰ ਦੱਸਦਾ ਹੈ ਕਿ ਫੈਜ਼ਲ ਵਾਪਸੀ ਕਰਨਾ ਚਾਹੁੰਦਾ ਸੀ ਤੇ ਉਸਨੇ ਪੁਲਿਸ ਨੂੰ ਪੈਸੇ ਦੇਣੇ ਬੰਦ ਕਰਤੇ, ਕਿਉਂਕਿ ਉਹ ਹੁਣ ਇਹ ਕੰਮ ਛੱਡ ਰਿਹਾ ਸੀ। ਕਹਿੰਦੇ ਨੇ ਜਦੋਂ ਫੈਜ਼ਲ ਦਾ ਐਨਕਾਊਂਟਰ ਹੋਇਆ ਤਾਂ ਉਦੋਂ ਤਕਰੀਬਨ ਸੱਤ ਸੌ ਪੁਲਿਸ ਵਾਲਿਆਂ ਨੇ ਫੈਜ਼ਲ ਨੂੰ ਘੇਰਾ ਪਾਇਆ ਹੋਇਆ ਸੀ ਤੇ ਕਈ ਹੈਲੀਕਾਪਟਰ ਉੱਥੇ ਮੌਜੂਦ ਸੀ ਕਿ ਉਹ ਭੱਜ ਨਾ ਜਾਵੇ। ਜਦੋਂ ਪੁਲਿਸ ਨੇ ਉਸਦੇ ਘਰ ਨੂੰ ਘੇਰਾ ਪਾਇਆ ਤਾਂ ਫਾਇਰਿੰਗ ਸ਼ੁਰੂ ਹੋ ਗਈ। ਫੈਜ਼ਲ ਤੇ ਇਲਜ਼ਾਮ ਲੱਗਦਾ ਹੈ ਕਿ ਫੈਜ਼ਲ ਨੇ ਗੋਲੀ ਮਾਰ ਕੇ ਇੱਕ ਪੁਲਿਸ ਵਾਲਾ ਮਾਰ ਦਿੱਤਾ ਹੈ ਤੇ ਪੁਲਿਸ ਹੁਣ ਆਪਣੇ ਸਾਥੀ ਦਾ ਬਦਲਾ ਫੈਜ਼ਲ ਦਾ ਐਨਕਾਊਂਟਰ ਕਰਕੇ ਲਵੇਗੀ। ਕਹਿੰਦੇ ਨੇ ਫੈਜ਼ਲ ਨੇ ਅਨਾਉਂਸਮੈਂਟ ਕੀਤੀ ਤੇ ਕਿਹਾ, ਮੇਰੀ ਗੋਲੀ ਨਾਲ ਕੋਈ ਪੁਲਸੀਆ ਨਹੀਂ ਮਰਿਆ, ਤੁਹਾਡੀ ਕਿਸੇ ਦੀ ਗੋਲੀ ਲੱਗੀ ਏ ਤੇ ਨਾਲੇ ਤੁਸੀਂ ਪੁਲਸੀਏ ਨੂੰ ਸ਼ਹੀਦ ਦੱਸ ਰਹੇ ਹੋ, ਇਹ ਤਾਂ ਪੈਸੇ ਖਾਂਦੇ ਸੀ ਮੇਰੇ ਤੋਂ, ਇਹ ਸ਼ਹੀਦ ਨਹੀਂ ਹੋ ਸਕਦੇ, ਮੈਂ ਇਕੱਲੇ ਇਕੱਲੇ ਦੀ ਪੋਲ ਖੋਲਾਂਗਾ। ਸੋ ਕਹਿੰਦੇ ਨੇ ਪੁਲਿਸ ਨੇ ਇਸੇ ਕਰਕੇ ਹੀ ਉਸ ਨੂੰ ਮਾਰ ਦਿੱਤਾ ਕਿ ਕਿਤੇ ਸਾਡੀ ਪੋਲ ਹੀ ਨਾ ਖੁੱਲ ਜਾਵੇ। ਕਹਿੰਦੇ ਨੇ ਇਸ ਵਿੱਚ ਫੈਜ਼ਲ ਦੇ ਤਿੰਨ ਹੋਰ ਸਾਥੀ ਮਾਰੇ ਗਏ, ਜਿਸ ਵਿੱਚ ਉਸ ਦਾ ਇੱਕ ਚਾਚਾ ਤੇ ਇੱਕ ਭਤੀਜਾ ਵੀ ਸੀ, ਜਿਸ ਨੇ ਕਾਫੀ ਟਾਈਮ ਪੁਲਿਸ ਦਾ ਮੁਕਾਬਲਾ ਕੀਤਾ ਤੇ ਇਹ ਮੁਕਾਬਲਾ ਤਕਰੀਬਨ ਸਤਾਰਾਂ ਘੰਟੇ ਚੱਲਿਆ, ਕਿਉਂਕਿ ਫੈਜ਼ਲ ਜੱਟ ਤੇ ਉਸਦੇ ਸਾਥੀ ਡਰਦੇ ਨਹੀਂ ਸੀ, ਪੁਲਿਸ ਦਾ ਮੁਕਾਬਲਾ ਠੋਕ ਕੇ ਕਰਦੇ ਪਏ ਸੀ। ਦੋਨੋਂ ਪਾਸਿਓਂ ਬਹੁਤ ਹੀ ਜ਼ਿਆਦਾ ਫਾਇਰਿੰਗ ਹੁੰਦੀ ਪਈ ਸੀ। ਸੋ ਇਸੇ ਕਰਕੇ ਹੀ ਗਾਲ ਕੱਢ ਕੇ ਫੈਜ਼ਲ ਨੇ ਕਿਹਾ ਕਿ ਭੈਣ ਚੋਦੋ, ਜੇ ਨੱਸਿਆ ਤਾਂ ਜੱਟ ਦਾ ਪੁੱਤ ਨਾ ਕਿਹੋ। ਇੱਥੇ ਪਾਕਿਸਤਾਨ ਦੇ ਕਈ ਨਿਊਜ਼ ਚੈਨਲ ਇਹ ਵੀ ਕਹਿ ਰਹੇ ਆ ਕਿ ਪੁਲਿਸ ਨੇ ਸਰੈਂਡਰ ਕਰਨ ਨੂੰ ਕਿਹਾ ਸੀ, ਪਰ ਫੈਜ਼ਲ ਜੱਟ ਨੇ ਕਿਹਾ ਕਿ ਮੈਂ ਮੁਕਾਬਲਾ ਕਰਾਂਗਾ। ਤੇ ਨਾਲੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਫੈਜ਼ਲ ਜੱਟ ਜਦੋਂ ਪੁਲਿਸ ਵੱਲ ਗ੍ਰਨੇਡ ਸੁੱਟਣ ਲੱਗਾ ਤਾਂ ਉਹ ਗ੍ਰਨੇਡ ਉਸਦੇ ਹੱਥ 'ਚ ਹੀ ਫਟ ਗਿਆ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਬਾਕੀ ਤੁਹਾਨੂੰ ਪਤਾ ਹੈ ਕਿ ਸਰਕਾਰਾਂ ਤੇ ਮੀਡੀਆ ਮਿਲ ਕੇ ਜੋ ਮਰਜ਼ੀ ਕਹਿ ਸਕਦੇ ਆ, ਸੱਚ ਤਾਂ ਰੱਬ ਜਾਣਦਾ ਹੈ ਜਾਂ ਉੱਥੋਂ ਦੇ ਲੋਕ ਜਾਣਦੇ ਆ। ਪਰ ਇੱਕ ਗੱਲ ਤਾਂ ਹੈ ਕਿ ਗੈਂਗਸਟਰ ਤੇ ਸਮਗਲਰ ਪੁਲਿਸ ਤੇ ਲੀਡਰ ਹੀ ਬਣਾਉਂਦੇ ਆ ਤੇ ਇਹੀ ਮਰਵਾ ਦਿੰਦੇ ਆ, ਪਿੱਛੋਂ ਮਾਵਾਂ ਰੋਂਦੀਆਂ ਰਹਿ ਜਾਂਦੀਆਂ। ਫੈਜ਼ਲ ਦੀ ਮਾਂ ਨੇ ਵੀ ਇਹੀ ਗੱਲ ਹੁਣ ਕਹੀ ਕਿ ਮੇਰਾ ਪੁੱਤ ਫੈਜ਼ਲ ਵਾਪਸ ਆਉਣਾ ਚਾਹੁੰਦਾ ਸੀ, ਪਰ ਪੁਲਿਸ ਨੇ ਵਾਪਸ ਨਹੀਂ ਆਉਣ ਦਿੱਤਾ। ਪੁਲਿਸ ਨੂੰ ਪਤਾ ਸੀ ਕਿ ਜੇ ਵਾਪਸ ਆ ਗਿਆ ਤਾਂ ਸਾਨੂੰ ਪੈਸੇ ਆਉਣੇ ਬੰਦ ਹੋ ਜਾਣਗੇ, ਸਾਡੀਆਂ ਪੋਲਾਂ ਖੁੱਲ ਜਾਣਗੀਆਂ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਕੀ ਵਿਚਾਰ ਨੇ ਕਿ ਫੈਜ਼ਲ ਜੱਟ ਕਿਵੇਂ ਦਾ ਸੀ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।